ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਨਵਰਾਤਰਿਆਂ ਨੇ ਉਹਨੇ ਉਹ ਸਟਾਰਟ ਹੋ ਚੁੱਕੇ ਨੇ, ਉਹਨਾਂ ਦੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਤੇ ਅੱਜ ਆਪਾਂ ਆਪਣੇ ਟਾਰਗੇਟ ਦੀ ਗੱਲ ਕਰਾਂਗੇ ਜੀ, ਠੀਕ ਹੈ ਜੀ। ਅਤੇ ਟੂ ਬੀ ਓਨੈਸਟ ਸਾਰਿਆਂ ਨੇ ਆਪਣਾ ਵਧੀਆ ਤਰੀਕੇ ਨਾਲ ਦੱਸਣਾ ਵੀ ਹਾਂ ਕਿਹਨੇ ਕਿੰਨਾ ਕਿੰਨਾ ਕੀਤਾ ਆ। ਮੈਨੂੰ ਨਾ ਦੱਸੋ, ਬੇਸ਼ੱਕ ਖੁਦ ਨੂੰ ਦੱਸੋ ਵੀ ਅੱਜ ਆਪਾਂ ਕਿੰਨਾ ਕੀਤਾ, ਕਿੰਨਾ ਆਪਾਂ ਅੱਗੇ ਵਧੇ ਹਾਂ ਜਾਂ ਕਿੰਨੇ ਆਪਾਂ ਪਿੱਛੇ ਆਏ ਹਾਂ, ਠੀਕ ਹੈ ਜੀ। ਅਤੇ ਪੰਜਾਬ ਜੀ ਕੇ ਹੋ ਗਿਆ, ਇੰਗਲਿਸ਼ ਆ, ਪੰਜ ਸਬਜੈਕਟ ਹੋ ਚੁੱਕੇ ਨੇ, ਸਟੈਟਿਕ, ਕੰਪਿਊਟਰ, ਹਿਸਟਰੀ ਰਹਿ ਗਿਆ ਜੀ, ਰੀਜ਼ਨਿੰਗ, ਮੈਥ ਅਤੇ ਕਰੰਟ ਰਹਿ ਗਿਆ ਜੀ ਪੰਜ ਕੁਐਸਚਨ ਅਤੇ ਟੇਬਲ ਰਹਿ ਗਿਆ ਜੀ ਉੱਨੀ ਦਾ, ਠੀਕ ਆ। ਮੇਰਾ ਰਹਿ ਗਿਆ ਜੀ। ਹੁਣ ਤੁਸੀਂ ਦੱਸੋ ਤੁਸੀਂ ਕੀ ਕੀ ਕੀਤਾ। ਅਤੇ ਯਾਰ ਇੱਕ ਗੱਲ ਦੱਸੋ, ਪਹਿਲਾਂ ਤਾਂ ਬਹੁਤ ਵਧੀਆ ਮਤਲਬ ਵਿਊ ਵੀ ਚੰਗੇ ਆ ਰਹੇ ਸੀ, ਪਹਿਲੇ ਦੋ ਦੋ ਤਿੰਨ ਵੀਡੀਓ 'ਚ ਤਾਂ ਬਹੁਤ ਵਧੀਆ ਆਏ ਆ, ਹੈ ਨਾ, ਕਿਉਂਕਿ ਤੁਹਾਨੂੰ ਬੂਸਟਅਪ ਮਿਲਿਆ, ਕਿਉਂਕਿ ਮੈਂ ਬਹੁਤ ਜ਼ਿਆਦਾ ਮੋਟੀਵੇਸ਼ਨ ਵਾਲੀਆਂ ਗੱਲਾਂ ਕੀਤੀਆਂ। ਅਤੇ ਹੁਣ ਜਦੋਂ ਮੈਂ ਬਿਲਕੁਲ ਜਿਹੜਾ ਵਰਕ ਦੀ ਗੱਲਾਂ ਕਰ ਰਹੀ ਹਾਂ ਵੀ ਹਾਂ ਆਪਾਂ ਆਹ ਟੇਬਲ ਕਰਨਾ, ਤਾਂ ਵਿਊ ਵੀ ਘੱਟ ਗਏ ਅਤੇ I think ਮੈਨੂੰ ਲੱਗਦਾ ਵੀ ਬੱਚਿਆਂ ਦਾ ਜਿਹੜਾ ਮੋਟੀਵੇਸ਼ਨ ਜਿਹਾ ਸੀ ਨਾ ਉਹ ਵੀ ਘੱਟ ਗਿਆ। ਯਾਰ ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੰਦਾ ਜੇ ਆਪਾਂ ਉਹਨੂੰ ਮੋਟੀਵੇਟ ਕਰ ਦਈਏ ਫਿਰ ਤਾਂ ਉਹ ਕੁਝ ਕਰਨ ਨੂੰ ਹੋ ਜਾਊਗਾ ਵੀ ਹਾਂ ਮੈਂ ਤਾਂ ਕਰ ਦੂੰ ਬਈ, ਮੈਂ ਤਾਂ ਅੱਜ ਬਸ ਪੇਪਰ ਦੂੰ, ਅੱਜ ਹੀ ਜਿਹੜਾ ਸਿਲੇਬਸ ਆ ਬਸ ਸਾਰਾ ਨਿਬੇੜ ਦੂੰ ਮੈਂ। ਅਤੇ ਇੱਕ ਹੈਗਾ ਵੀ ਜਿਹਨੂੰ ਆਪਣੇ ਘਰ ਦੀ ਪ੍ਰੋਬਲਮ ਦਿਖ ਰਹੀ ਆ, ਸਿਚੁਏਸ਼ਨ ਦਿਖ ਰਹੀ, ਆਪਣੇ ਫੈਮਿਲੀ ਨੂੰ ਹੈਪੀ ਕਰਨਾ ਚਾਹੁੰਦਾ, ਆਪਣੇ ਮੰਮੀ ਪਾਪਾ ਨੂੰ ਹੈਪੀ ਕਰਨਾ ਚਾਹੁੰਦਾ ਆ, ਉਹਦਾ ਉਹ ਦੂਜਾ ਮੋਟੀਵੇਸ਼ਨ ਆ। ਤਾਂ ਤੁਸੀਂ ਦੱਸੋ ਵੀ ਬੰਦਾ ਕਿਹੜਾ ਕਾਮਯਾਬ ਹੋਊਗਾ? ਆਪਣੇ ਆਪ ਨਾਲ ਇਮਾਨਦੀ ਇਮਾਨਦਾਰੀ ਨਾਲ ਇਸ ਕੁਐਸਚਨ ਦਾ ਮੈਨੂੰ ਆਨਸਰ ਦਿਓ ਵੀ ਬੱਚਾ ਕਿਹੜਾ ਕਾਮਯਾਬ ਹੋਊਗਾ। ਇੱਕ ਤਾਂ ਉਹ ਜਿਹਨੂੰ ਜਿਹਦੇ ਟੀਚਰ ਆ ਉਹ, ਜਾਂ ਫਿਰ ਕੋਈ ਵੱਡੀ ਭੈਣ ਆ, ਭਰਾ ਆ, ਹੈ ਨਾ, ਕੋਈ ਵੀ ਮੰਨ ਲਓ, ਕੋਈ ਵੀ ਲਾ ਲਓ ਫਰੈਂਡ ਆ, ਉਹ ਮੋਟੀਵੇਟ ਕਰਦਾ ਤਾਂ ਉਹ ਪੜ੍ਹਦਾ ਆ ਬਹੁਤ ਵਧੀਆ ਤਰੀਕੇ ਨਾਲ, ਮਿਹਨਤ ਕਰਦਾ ਆ ਦੱਬ ਕੇ ਉਸ ਉਸ ਦਿਨ, ਠੀਕ ਹੈ ਜੀ। ਦੂਜੇ ਦਿਨ ਉਹਨੂੰ ਫਿਰ ਮੋਟੀਵੇਸ਼ਨ ਲਈ ਕੋਈ ਚਾਹੀਦਾ ਆ ਵੀ ਉਹਨੂੰ ਕੋਈ ਮੋਟੀਵੇਟ ਕਰੇ, ਪੜ੍ਹਨ ਲਈ ਬੋਲੇ ਤਾਂ ਉਹ ਪੜ੍ਹੂਗਾ, ਨਹੀਂ ਤਾਂ ਉਹਦੇ ਵੱਸ ਦੀ ਨਹੀਂ ਹੈਗੀ ਗੱਲ। ਤੁਸੀਂ ਦੱਸੋ ਕਿਹੜਾ ਕਾਮਯਾਬ ਹੋਊਗਾ, ਕਿਹੜਾ ਜਵਾਕ ਕਮਜ਼ੋਰ ਆ, ਹੈ ਨਾ? ਤਾਂ ਆਪਣੇ ਆਪ ਨੂੰ ਇੱਦਾਂ ਦਾ ਨਾ ਬਣਾਓ ਵੀ ਕੋਈ ਕਹੂਗਾ ਤਾਂ ਹੀ ਤੁਸੀਂ ਕਰੋਗੇ। ਤੁਸੀਂ ਵੀਡੀਓ ਦੇਖੋਗੇ, ਮੋਟੀਵੇਸ਼ਨ ਲਓਗੇ ਤਾਂ ਤੁਸੀਂ ਕੰਮ ਕਰੋਗੇ। ਤੁਹਾਡਾ ਮੇਨ ਮਕਸਦ ਆ ਆਹ ਟਾਰਗੇਟ ਕੰਪਲੀਟ ਕਰਨਾ, ਠੀਕ ਹੈ। ਜਿਹੜੇ ਟਿਊਸ਼ਨ 'ਤੇ ਮੇਰੇ ਕੋਲ ਬੱਚਾ ਆਉਂਦੇ ਨੇ ਉਹ ਵੀ ਇਹੀ ਕਹਿੰਦੇ ਨੇ ਵੀ ਦੀਦੀ ਕੁਝ ਮੋਟੀਵੇਸ਼ਨ ਦੀ ਲਾਈਨ ਬੋਲੋ, ਮੋਟੀਵੇਸ਼ਨ ਦੀ ਗੱਲ ਕਰੋ ਤਾਂ ਵਧੀਆ ਜਿਹਾ ਲੱਗੂਗਾ, ਪੜ੍ਹਨ ਨੂੰ ਦਿਲ ਕਰੂਗਾ। ਕਿਉਂ ਇੱਦਾਂ ਕਿਉਂ ਕਰੂਗਾ ਤੁਹਾਡਾ ਪੜ੍ਹਨ ਨੂੰ ਦਿਲ? ਤੁਸੀਂ ਆਪਣੇ ਆਪਣੇ ਘਰ ਦੀ ਸਿਚੁਏਸ਼ਨ ਦੇਖੋ ਨਾ ਯਾਰ। ਇੱਕ ਗੱਲ ਦੱਸੋ, ਤੁਸੀਂ ਆਪਣੇ ਆਪ ਨੂੰ ਵਰਦੀ 'ਚ ਦੇਖਿਓ ਇੱਕ ਵਾਰੀ, ਇਮੈਜਿਨ ਕਰੋ ਖੁਦ ਨੂੰ ਵਰਦੀ 'ਚ। ਤੁਸੀਂ ਵਰਦੀ ਪਾ ਕੇ ਆਪਣੇ ਘਰ ਤਿਆਰ ਹੋਏ ਹੋ ਅਤੇ ਤੁਹਾਡੇ ਮੰਮੀ ਪਾਪਾ ਨੇ, ਭੈਣ ਨੇ, ਭਰਾ ਨੇ ਤੁਹਾਨੂੰ ਪਹਿਲੀ ਵਾਰ ਵਰਦੀ 'ਚ ਦੇਖਿਆ, ਕਿਵੇਂ ਦਾ ਫੀਲ ਹੋਊਗਾ? ਤੁਸੀਂ ਖੁਦ ਨੂੰ ਆਪਣੇ ਆਪ ਨੂੰ ਮਿਰਰ 'ਚ ਦੇਖਿਆ ਵਰਦੀ 'ਚ, ਸੋਚ ਕੇ ਦੇਖੋ ਯਾਰ ਕੀ ਆਹ, ਠੀਕ ਹੈ, ਸੁਪਨਾ ਆਹ ਤੁਹਾਡਾ ਅਤੇ ਤੁਸੀਂ ਆਪਣੇ ਸੁਪਨੇ ਲਈ ਆਹ ਨਹੀਂ ਕਰ ਸਕਦੇ।
ਠੀਕ ਹੈ। ਜੇ ਜੇ ਕਿਸੇ ਬੰਦੇ ਦਾ, ਚਲੋ ਸਾਡਾ ਤਾਂ ਇੰਨਾ ਜਿਹਾ ਸੁਪਨਾ ਆ ਵਰਦੀ ਦਾ, ਠੀਕ ਹੈ, ਕਿਸੇ ਕਿਸੇ ਦਾ ਕਿੰਨਾ ਵੱਡਾ ਸੁਪਨਾ ਹੁੰਦਾ ਯਾਰ, ਅਤੇ ਉਹ ਕੀ ਕੀ ਕਰ ਜਾਂਦੇ ਨੇ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ। ਅਤੇ ਸਾਡੇ ਕੋਲ ਤਾਂ ਸਿਰਫ ਆਹ ਆ, ਜੇ ਆਹ ਵੀ ਨਹੀਂ ਸਾਡੇ ਕੋਲ ਹੋ ਰਿਹਾ ਫਿਰ ਤਾਂ ਯਾਰ ਸੱਚੀ ਬਸ ਕੀ ਆ ਸਾਡੇ ਤਾਂ ਕੁਛ ਨਹੀਂ ਪੱਲੇ ਫਿਰ ਸਾਡੇ, ਹੈ ਨਾ, ਕੁਛ ਨਹੀਂ ਕਰ ਸਕਦੇ ਆਪਾਂ। ਅਤੇ ਕੁਝ ਬੱਚੇ ਮਤਲਬ ਜਿਹੜੇ ਔਫਲਾਈਨ ਨੇ ਉਹ ਬੋਲ ਰਹੇ ਸੀ ਵੀ ਜਿਹੜੇ ਪੰਜਾਬ ਜੀ ਕੇ ਉਹ ਬਹੁਤ ਜ਼ਿਆਦਾ ਲੈਂਥੀ ਲੱਗਦਾ ਪਿਆ, ਅਤੇ ਜਿਹੜਾ Constable ਦਾ ਪੇਪਰ ਉਸ 'ਚ ਇੰਨੇ ਕੁਐਸਚਨ ਨਹੀਂ ਆਉਂਦੇ ਪੰਜਾਬ ਜੀ ਕੇ ਤੋਂ, ਕਿਉਂਕਿ ਦੋ ਹਜ਼ਾਰ ਤੇਈ ਦਾ ਜਿਹੜਾ ਪੇਪਰ ਆਇਆ ਸੀ ਯਾਰ ਉਸ 'ਚ ਇੰਨੇ ਨਹੀਂ ਆਏ ਸੀ। ਬਟ ਮੈਂ ਤੁਹਾਨੂੰ ਆਹ ਦੱਸਦੀ ਹਾਂ ਵੀ ਜ਼ਰੂਰੀ ਨਹੀਂ ਆਪਾਂ Constable ਹੀ ਕਰਨਾ ਆ, ਠੀਕ ਹੈ। ਜੇ ਮੰਨ ਲਓ ਆਪਾਂ ਅੱਜ ਟਵੈਲਥ ਆ ਅਤੇ ਬੀ ਏ ਸਾਡੀ ਚੱਲਦੀ ਪਈ ਆ ਜਾਂ ਫਿਰ ਗ੍ਰੈਜੂਏਸ਼ਨ ਚੱਲਦੀ ਪਈ ਆ, ਆਉਣ ਵਾਲੇ ਟਾਈਮ 'ਚ ਆਪਾਂ ਵੱਡਾ ਪੇਪਰ ਵੀ ਦੇਵਾਂਗੇ, ਠੀਕ ਹੈ, ਅਤੇ ਸਾਨੂੰ ਸਾਡੇ ਹੀ ਸਟੇਟ ਬਾਰੇ ਯਾਰ ਵਧੀਆ ਨੌਲੇਜ ਹੋਊਗੀ। ਜਿਹੜਾ ਪੇਪਰ ਵਨ ਹੋਊਗਾ ਨਾ, ਮਤਲਬ ਜਿਹੜਾ ਪੇਪਰ ਫਸਟ ਤਾਂ ਸਾਡਾ ਉਹ ਹੋਊਗਾ ਜਿਸ 'ਤੇ ਸਾਡੇ ਸਾਰੇ ਸਬਜੈਕਟ ਆਊਗੇ, ਫਿਰ ਹੋਊਗਾ ਪੇਪਰ ਸੈਕਿੰਡ। ਤਾਂ ਪੇਪਰ ਸੈਕਿੰਡ 'ਚ ਨਾ ਪੰਜਾਬ ਜੀ ਕੇ ਅਤੇ ਪੰਜਾਬ ਗ੍ਰਾਮਰ ਹੀ ਆਊਗੀ ਪੰਜਾਹ ਕੁਐਸਚਨ, ਉਸ 'ਚੋਂ ਆਪਾਂ ਪੱਚੀ ਲੈ ਕੇ ਆਉਣੇ ਆ, ਉਸ 'ਚ ਆਪਾਂ ਪਾਸ ਹੋਵਾਂਗੇ, ਪੱਚੀ ਤੋਂ ਕੁਆਲੀਫਾਈ ਕਰਨਾ ਆ, ਫਿਰ ਸਾਡੇ ਦੂਜਾ ਪੇਪਰ ਆਊਗਾ, ਠੀਕ ਹੈ। ਤਾਂ ਕੀ ਦੂਜਾ ਪੇਪਰ ਚੈੱਕ ਹੋਊਗਾ, ਸੋਰੀ, ਠੀਕ ਹੈ। ਤਾਂ ਪੰਜਾਬ ਜੀ ਕੇ 'ਚ ਤੁਸੀਂ ਆਹ ਦੱਸੋ, ਜੇ ਪੰਜਾਬ ਦਾ ਖੇਤਰਫਲ, ਠੀਕ ਹੈ ਜੀ, ਉਹਦਾ ਪੇਂਡੂ ਖੇਤਰਫਲ, ਸ਼ਹਿਰੀ ਖੇਤਰਫਲ, ਆਹ ਤਿੰਨ ਚੀਜ਼ਾਂ ਨੇ, ਠੀਕ ਹੈ। ਜੇ ਤੁਹਾਨੂੰ ਉਹ ਆਹ ਵੀ ਜ਼ਿਆਦਾ ਲੱਗਦਾ ਪਿਆ, ਲੈਂਥੀ ਲੱਗਦਾ ਪਿਆ, ਫਿਰ ਤੁਹਾਨੂੰ ਸੌਖਾ ਕੀ ਲੱਗਦਾ ਮੈਨੂੰ ਆਹ ਦੱਸੋ। ਤੁਹਾਡੇ ਤੋਂ ਆਹ ਪੁੱਛੂਗਾ ਕਿ ਤੁਹਾਡੇ ਪਿੰਡ ਦਾ ਨਾਮ ਕੀ ਆ? ਕੁਐਸਚਨ ਪੇਪਰ 'ਚ ਆਹ ਤਾਂ ਪੁੱਛਣ ਨਹੀਂ ਲੱਗਿਆ ਯਾਰ, ਇੰਨਾ ਸੌਖਾ ਤਾਂ ਪੇਪਰ ਦੇਖੋ ਕਿੱਥੇ ਨਹੀਂ ਆਇਆ ਵੀ ਹਾਂ ਤੁਹਾਡੇ ਤੋਂ ਆਹੀ ਪੁੱਛ ਲਏ ਵੀ ਤੁਹਾਡਾ ਐਡਰੈਸ ਕੀ ਆ, ਠੀਕ। ਆਪਣੇ ਹੀ ਸਟੇਟ ਬਾਰੇ ਤੁਸੀਂ ਯਾਰ ਜਾਣ ਰਹੇ ਹੋ, ਤੁਸੀਂ ਥੋੜ੍ਹਾ ਐਕਸਾਈਟਿਡ ਰਹੋ ਵੀ ਹਾਂ ਤੁਹਾਨੂੰ ਤੁਹਾਡੇ ਜਿਹੜੀ ਸਟੇਟ ਆ ਉਹਦੇ ਬਾਰੇ ਨੌਲੇਜ ਆ। ਕੋਈ ਬਾਹਰ ਦੀ ਜਿਹੜਾ ਬੰਦਾ ਸਟੇਟ ਦਾ ਹੈਗਾ, ਜੇ ਉਹ ਤੁਹਾਡੇ ਬਾਰੇ ਕੁਛ ਪੁੱਛ ਲਏ, ਤੁਹਾਡੀ ਸਟੇਟ ਬਾਰੇ ਕੁਛ ਪੁੱਛ ਲਏ, ਤਾਂ ਤੁਸੀਂ ਦੋ ਬੰਦਿਆਂ 'ਚ ਬੈਠ ਕੇ ਕੁਛ ਤਾਂ ਆਨਸਰ ਦੇ ਸਕਦੇ ਹੋ, ਠੀਕ ਹੈ। ਤਾਂ ਆਪਣੇ ਆਪ ਨੂੰ ਮੋਟੀਵੇਟ ਰੱਖਿਆ ਕਰੋ ਵੀ ਆਪਾਂ ਆਹ ਜਿਹੜਾ ਸਬਜੈਕਟ ਕਰਦੇ ਪਏ ਆ, ਆਹ ਬਾਹਰ ਵੀ ਕਿੱਥੇ ਕੰਮ ਆਊਗਾ, ਤੁਹਾਡੀ ਜਨਰਲ ਨੌਲੇਜ ਹੀ ਬਿਲਡਅਪ ਹੋਊਗੀ, ਠੀਕ ਹੈ ਜੀ। ਇੰਗਲਿਸ਼ ਲਾ ਲਓ ਤੁਸੀਂ, ਇੰਗਲਿਸ਼ ਭਾਵੇਂ ਤੁਸੀਂ ਐਸ ਐਸ ਸੀ ਦਾ ਪੇਪਰ ਦੇ ਲਓ, ਭਾਵੇਂ ਤੁਸੀਂ ਸਟੇਟ ਦਾ ਦੇ ਲਓ, ਕਿਸੇ ਵੀ ਸਟੇਟ ਦਾ ਪੇਪਰ, ਸੈਂਟਰ ਦਾ, ਜਿਹੜਾ ਮਰਜ਼ੀ ਤੁਸੀਂ ਪੇਪਰ ਕੱਢ ਲਓ, ਇਸ ਤੋਂ ਬਾਹਰ ਇੰਗਲਿਸ਼ ਆ ਨਹੀਂ ਸਕਦੀ। ਨੀਤੂ ਸਿੰਘ ਮੈਮ ਦੀ ਜਿਹੜੀ ਬੁੱਕ ਆ ਵੋਲੀਅਮ ਵਨ, ਗ੍ਰਾਮਰ ਜੇ ਇਸ ਤੋਂ ਬਾਹਰ ਆ ਗਈ ਨਾ, ਭਾਵੇਂ ਕਿਸੇ ਵੀ ਟੀਚਰ ਤੋਂ ਪੜ੍ਹ ਲਓ, ਉਹ ਸਾਰੇ ਟੀਚਰ ਤੁਹਾਨੂੰ ਰੈਕਮੈਂਡ ਕਰੂਗੇ ਵੀ ਹਾਂ ਤੁਸੀਂ ਨੀਤੂ ਮੈਮ ਦੀ ਬੁੱਕ ਕਵਰ ਕਰ ਲਓ, ਤੁਹਾਨੂੰ ਇਸ ਤੋਂ ਬਾਹਰ ਪੜ੍ਹਨ ਦੀ ਕੋਈ ਵੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਇੰਗਲਿਸ਼ ਦਾ ਸਾਡਾ ਆ ਰਿਹਾ, ਰੀਜ਼ਨਿੰਗ ਦਾ ਆ ਵੀ ਸੇਮ ਹੀ ਆ, ਬਟ ਮਤਲਬ ਜਿਹੜਾ Constable ਆ ਉਸ 'ਚ ਸੌਖੀ ਹੁੰਦੀ ਆ ਰੀਜ਼ਨਿੰਗ, ਜਿਹੜੇ ਸੈਂਟਰ ਦੇ ਪੇਪਰ ਨੇ ਉਹਦੇ 'ਚ ਥੋੜ੍ਹੀ ਹਾਰਡ ਹੈਗੀ ਆ, ਮੈਥ ਵੀ ਥੋੜ੍ਹਾ ਹਾਰਡ ਹੁੰਦਾ ਅਦਰ ਐਗਜ਼ਾਮ 'ਚ, Constable 'ਚ ਇੰਨਾ ਭਾਰੀ ਨਹੀਂ ਹੈਗਾ। ਸਟੈਟਿਕ ਸੇਮ ਆ, ਠੀਕ ਹੈ ਜੀ, ਕੰਪਿਊਟਰ ਸੇਮ ਹੈ, ਹਿਸਟਰੀ ਸੇਮ ਹੈ ਜੀ, ਕਰੰਟ ਸੇਮ ਹੈ ਜੀ, ਟੇਬਲ ਉਹੀ ਸੇਮ ਨੇ। ਹੁਣ ਦੱਸੋ ਜ਼ਰੂਰੀ ਥੋੜ੍ਹੇ ਤੁਸੀਂ Constable 'ਚ ਹੋਵੋਗੇ? ਮੰਨ ਲਓ ਤੁਸੀਂ Constable ਭਰਤੀ ਹੋ ਗਏ, ਜਿੱਥੇ ਤੁਸੀਂ ਆਪਣਾ ਪ੍ਰਮੋਸ਼ਨ ਕਰਵਾਉਣਾ, ਅੱਗੇ ਵੀ ਤਾਂ ਚਾਹੀਦੇ ਨੇ। ਹਾਂ ਯਾਰ ਇੰਨੀ ਜਿਹੀ ਮਿਹਨਤ ਤੁਸੀਂ ਥੋੜ੍ਹੀ ਜ਼ਿਆਦਾ ਕਰ ਲਓਗੇ ਤਾਂ ਕੀ ਹੋ ਜਾਊਗਾ?
ਠੀਕ ਹੈ ਜੀ। ਆਪਣੇ ਆਪ ਨੂੰ ਖੁਦ ਮੋਟੀਵੇਟ ਰੱਖੋ, ਆਪਣੇ ਮੰਮੀ ਪਾਪਾ ਨੂੰ ਦੇਖੋ, ਆਪਣੇ ਫੈਮਿਲੀ ਨੂੰ ਦੇਖੋ ਵੀ ਇਹਨਾਂ ਨੂੰ ਕੀ ਫੀਲ ਹੋਊਗਾ ਜਦੋਂ ਮੈਂ ਲੱਗੂੰਗਾ, ਅਤੇ ਜਦ ਰਿਜ਼ਲਟ ਆਊਗਾ ਨਾ ਉਸ ਟਾਈਮ ਦੇਖਿਓ। ਜਿਹੜੇ ਤੁਹਾਡੇ ਪਿੰਡ ਵਾਲੇ ਨੇ ਉਹਨਾਂ ਨੂੰ ਦਿਖਾਉਣਾ ਤੁਸੀਂ ਜਾਂ ਨਹੀਂ ਵੀ ਹਾਂ ਆਪਾਂ ਕੁਝ ਹੈਗੇ ਸੀ, ਆਪਾਂ ਆਲਸੀ ਬੇਸ਼ੱਕ ਹਾਂ ਬਟ ਆਪਾਂ ਨਾਕਾਮਯਾਬ ਨਹੀਂ ਹੈਗੇ। ਸਾਡਾ ਆਹ ਨਹੀਂ ਹੈਗਾ ਵੀ ਹਾਂ ਆਪਾਂ ਕਰ ਨਹੀਂ ਸਕਦੇ, ਆਪਾਂ ਕਰਕੇ ਦਿਖਾਵਾਂਗੇ। ਠੀਕ ਹੈ ਜੀ। ਆਲਸੀ ਬੇਸ਼ੱਕ ਹਾਂ, ਆਲਸੀ ਤੁਸੀਂ ਕਹਿ ਸਕਦੇ ਹੋ ਵੀ ਹਾਂ ਆਪਾਂ ਆਲਸੀ ਹਾਂ, ਕਮਜ਼ੋਰ ਹਾਂ, ਕੁਝ ਵੀ ਕਹਿ ਲਓ, ਬਟ ਆਹ ਨਹੀਂ ਹੈਗੇ ਵੀ ਹਾਂ ਆਪਾਂ ਜਮੀ ਅਨਪੜ੍ਹ ਹਾਂ ਵੀ ਸਾਡੇ ਤੋਂ ਕੁਛ ਹੋਣਾ ਨਹੀਂ, ਆਹ ਪੇਪਰ ਨਹੀਂ ਨਿਕਲਣਾ। ਹੁਣ ਤੁਸੀਂ ਦੇਖ ਲਓ ਤੁਸੀਂ ਕੀ ਕਰਨਾ ਆ, ਆਪਣੇ ਆਪ ਨੂੰ ਮੋਟੀਵੇਟ ਰੱਖਣਾ ਆ ਜਾਂ ਕੀ ਕਰਨਾ ਆ, ਜਾਂ ਫਿਰ ਐਵੇਂ ਸਕਿਪ ਕਰੀ ਜਾਣਾ ਆ। ਜੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਾਂਗੀ ਤਾਂ ਤੁਸੀਂ ਟਾਰਗੇਟ ਕਰੋਗੇ। ਜੇ ਵੀਡੀਓ ਜਾ ਰਹੀ ਹੈ ਜੇ ਪੰਦਰਾਂ ਵੀਹ ਮਿੰਟ ਦੀ, ਫਿਰ ਤਾਂ ਤੁਸੀਂ ਟਾਰਗੇਟ ਦੇਖੋਗੇ। ਜੇ ਵੀਡੀਓ ਨਹੀਂ ਜਾ ਰਹੀ ਤਾਂ ਤੁਸੀਂ ਟਾਰਗੇਟ ਵੀ ਨਹੀਂ ਦੇਖਣਾ ਵੀ ਹਾਂ ਟਾਰਗੇਟ 'ਚ ਅੱਜ ਆਪਾਂ ਕਰਨਾ ਕੀ ਆ। ਠੀਕ ਹੈ। ਆਪਣੇ ਆਪ ਨੂੰ ਯਾਰ ਦੂਜੇ ਦੇ ਆਸਰੇ ਨਾ ਰੱਖੋ ਵੀ ਜੇ ਕੋਈ ਤੁਹਾਨੂੰ ਮੋਟੀਵੇਟ ਕਰੂਗਾ ਤਾਂ ਹੀ ਤੁਸੀਂ ਪੜ੍ਹੋਗੇ। ਆ ਮੈਂ ਪੇਪਰ ਦੀ ਵੀ ਗੱਲ ਨਹੀਂ ਕਰਦੀ, ਜਨਰਲ ਲਾਈਫ ਦੀ ਵੀ ਗੱਲ ਕਰਦੀ ਹਾਂ ਵੀ ਆਪਣੇ ਆਪ ਨੂੰ ਇੰਨਾ ਕਾਬਿਲ ਤਾਂ ਰੱਖੋ ਵੀ ਹਾਂ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਖੁਦ ਹੀ ਆਪਣਾ ਆਪ ਟਾਈਮ ਟੇਬਲ ਬਣਾ ਕੇ ਅਤੇ ਆਪਣੇ ਆਪ ਦੇ ਰੂਲਸ ਬਣਾ ਕੇ ਉਸ ਚੀਜ਼ ਨੂੰ ਅਚੀਵ ਕਰੋ। ਅੱਗੇ ਤੁਹਾਡੀ ਮਰਜ਼ੀ ਹੈ ਜੀ ਤੁਸੀਂ ਕਿਵੇਂ ਕਰਨਾ ਕੀ ਨਹੀਂ। I think ਤੁਸੀਂ ਟਵੈਲਥ ਪਾਸ ਹੋ ਹੈਗੇ ਹੋ ਅਤੇ ਏਜ ਵੀ ਤੁਹਾਡੀ ਘੱਟ ਆ, ਬਟ ਯਾਰ ਫਿਰ ਵੀ ਹੁਣੇ ਤੋਂ ਜੇ ਆਹ ਸਿੱਖ ਲਓਗੇ ਨਾ ਜ਼ਿੰਦਗੀ ਦੇ ਪਹਿਲੂ, ਕਿਸੇ ਨੇ ਨਾਲ ਨਹੀਂ ਰਹਿਣਾ। ਜਿਹਦੇ ਘਰ 'ਚ ਗਰੀਬੀ ਆ ਨਾ, ਉਹਦੇ ਘਰ 'ਚ ਰਿਸ਼ਤੇਦਾਰ ਨਹੀਂ ਮਿਲਦੇ, ਸਿੱਧੀ ਜਿਹੀ ਗੱਲ ਆ। ਜਿਹਦੇ ਘਰ 'ਚ ਗਰੀਬੀ ਆ ਉਹਨੂੰ ਕੋਈ ਮਤਲਬ ਜਿਹੜੇ ਪੜੋਸੀ ਲੜ ਲੂੜ ਜੇ ਕਰਨ ਵਾਲੇ ਹੁੰਦੇ ਆ ਨਾ, ਉਹ ਸਭ ਦਿਖਾਵਟੀ ਆ। ਠੀਕ ਹੈ। ਇੱਕ ਵਾਰੀ ਜੋਬ 'ਤੇ ਲੱਗ ਜਾਓ, ਤੁਹਾਡੇ ਰਿਸ਼ਤੇਦਾਰਾਂ ਨਾਲ ਨਾ ਤੁਹਾਡਾ ਫੋਨ ਭਰ ਜੂਗਾ, ਇੰਨੇ ਰਿਸ਼ਤੇਦਾਰ ਆ ਜੂਗੇ ਖੁਦ, ਤੁਸੀਂ ਬੁਲਾਉਣ ਦੀ ਵੀ ਲੋੜ ਨਹੀਂ ਵੀ ਹਾਂ ਉਹ ਮੇਰਾ ਫਰੈਂਡ ਸੀ, ਉਹ ਮੇਰਾ ਫਰੈਂਡ ਸੀ, ਸਭ ਨੇ ਨੰਬਰ ਵੀ ਆਪ ਹੀ ਕੱਢ ਲੈਣੇ ਆ। ਠੀਕ ਆ। ਜੋਬ 'ਤੇ ਲੱਗ ਜਾਓ, ਰਿਸ਼ਤੇਦਾਰ ਵੀ ਸਭ ਆ ਜੂਗੇ ਵਾਪਸ। ਹੁਣ ਬੇਸ਼ੱਕ ਕੋਈ ਉੱਦਾਂ ਕਰਦੇ ਹੋਣੇ ਦਿਖਾਵਟੀ ਵੀ ਹਾਂ ਆਪਾਂ ਤੁਹਾਡੇ ਰਿਸ਼ਤੇਦਾਰ ਆ, ਉਹ ਆਇਆ, ਇਗਨੋਰ ਕਰਦੇ ਹੋਣੇ ਬਹੁਤ ਜ਼ਿਆਦਾ, ਤਾਂ ਬਹੁਤ ਜ਼ਿਆਦਾ ਤਾਂ ਰਿਸ਼ਤੇਦਾਰ ਇਗਨੋਰ ਕਰਦੇ ਨੇ, ਤਾਂ ਤੁਸੀਂ ਉਹੀ ਇਗਨੋਰ ਕਹਾਉਣਾ ਅਗਲੇ ਸਾਲ ਵੀ ਦੋ ਹਜ਼ਾਰ ਪੱਚੀ 'ਚ, ਜਾਂ ਬਦਲਣਾ ਆਪਣੇ ਆਪ ਨੂੰ, ਆਪਣੀ ਲਾਈਫ ਚੇਂਜ ਕਰਨੀ ਅਤੇ ਆਪਣੇ ਘਰਦਿਆਂ ਦੀ, ਉਹ ਤੁਹਾਡੇ ਹੱਥ 'ਚ ਆ ਹੁਣ ਤੁਸੀਂ ਕੀ ਕਰਨਾ, ਟਾਈਮ ਵੇਸਟ ਕਰਨਾ ਜਾਂ ਪੜ੍ਹਨਾ ਆ। ਚਲੋ ਜੀ ਆਪਾਂ ਅਗਲੇ ਦਾ ਉਹ ਜਿਹੜਾ ਟਾਰਗੇਟ ਆ ਉਹ ਦੇਖਦੇ ਹਾਂ। ਕੱਲ੍ਹ ਦਾ ਟਾਰਗੇਟ ਦਸ ਅਪ੍ਰੈਲ ਜੀ ਦੋ ਹਜ਼ਾਰ ਚੌਵੀ ਦਾ। ਪੰਜਾਬ ਜੀ ਕੇ ਦੇ ਉਹੀ ਕਰਨੇ ਜੀ ਦੋ ਪੇਜ ਅਗਲੇ, ਪਲੱਸ ਥਰਟੀ ਐਮ ਸੀ ਕਿਊ। English ਦੇ ਪ੍ਰੋਨਾਊਨ ਚੈਪਟਰ ਚੱਲਦਾ ਪਿਆ ਜੀ, ਉਹਦੇ ਕਰ ਲਿਓ ਅਤੇ ਟੈਨ ਵਰਡਸ।
ਰੀਜ਼ਨਿੰਗ ਦੀ ਸੀਰੀਜ਼ ਚੱਲਦੀ ਪਈ ਹੈ ਜੀ, ਅਲਫਾਬੈਟ ਵਾਲੀ ਸੈਕਿੰਡ ਕਲਾਸ ਕਰਨੀ ਹੈ ਜੀ, ਠੀਕ ਹੈ। ਰੀਜ਼ਨਿੰਗ ਹੋ ਗਈ। ਮੈਥ, ਮੈਥ ਦੇ ਤੁਸੀਂ L C M H C F chapter 'ਤੇ ਆ ਗਏ ਹੋਣੇ। ਜਿਹੜਾ ਅੱਜ ਦਾ ਟਾਈਮ ਸੀ ਉਹ ਰੇਸ਼ੋ ਦੀ ਪ੍ਰੈਕਟਿਸ ਕਰਨ ਲਈ ਸੀ, ਠੀਕ ਹੈ। ਅੱਜ ਆਪਾਂ ਕਰਨਾ L C M and H C F. Writing ਬੇਕਾਰ ਜਿਹੀ ਆਉਂਦੀ ਪਈ ਆ, ਬਟ ਐਡਜਸਟ ਕਰ ਲਿਓ, ਠੀਕ ਹੈ। ਰੀਜ਼ਨਿੰਗ ਹੋ ਗਿਆ, ਮੈਥ ਹੋ ਗਿਆ। ਕੰਪਿਊਟਰ ਦੀ ਸਿਕਸਥ ਕਲਾਸ ਕਰਨੀ ਆ। ਸਟੈਟਿਕ ਦੀ ਸੈਕਿੰਡ ਕਲਾਸ ਸਾਡੀ ਹੋ ਚੁੱਕੀ ਆ। ਅੱਜ ਸਾਡੇ ਜਿਹੜੇ ਲਾਸਟ ਸੀ ਕੁਐਸਚਨ ਦਸ ਉਹ ਕਰਨ ਉਹ ਆਪਾਂ ਕਰੇ ਆ। ਥਰਡ ਕਲਾਸ ਕਰਨੀ ਆ ਇਹਦੀ, ਓਨਲੀ ਰਿਟਨ ਲਿਖਣੀ ਆ ਸਿਰਫ। ਸਟੈਟਿਕ ਹੋ ਚੁੱਕਿਆ। ਟੇਬਲ ਮੇਰਾ ਉੱਨੀ ਦਾ ਨਹੀਂ ਹੋਇਆ, ਜੇ ਤੁਹਾਡਾ ਹੋ ਚੁੱਕਿਆ ਤਾਂ ਉਹ ਕਰ ਲਿਓ, ਨਹੀਂ ਤਾਂ ਵੀਹ ਦਾ ਕਰ ਲਿਓ ਤੁਸੀਂ, ਠੀਕ ਹੈ ਜੀ। ਮੈਂ ਉੱਨੀ ਦਾ ਕਰ ਲੂੰ। ਅਤੇ ਸਟੈਟਿਕ ਹੋ ਗਿਆ, ਟੇਬਲ ਹੋ ਗਿਆ। ਹੋਰ ਕਿਹੜਾ ਸਬਜੈਕਟ ਰਹਿ ਗਿਆ? ਹਿਸਟਰੀ। ਹਿਸਟਰੀ ਦੇ ਅਗਲੇ ਦੋ ਪੇਜ ਕਰ ਲਿਓ, ਟੂ ਪੇਜ। ਹੋਰ ਕੋਈ ਜਿਹੜਾ ਸਬਜੈਕਟ ਕੁਛ ਰਿਹਾ ਤਾਂ ਨਹੀਂ? ਕਰੰਟ ਰਹਿ ਗਿਆ ਆਪਣਾ। ਕਰੰਟ ਦੇ ਫਾਈਵ ਕੁਐਸਚਨ ਕਰਨੇ ਜੀ। ਬਸ ਆਹ ਸਾਡਾ ਟਾਰਗੇਟ ਹੈ ਜੀ ਕੱਲ੍ਹ ਦਾ। ਕੁਛ ਵੀ ਟਾਰਗੇਟ ਨਹੀਂ ਹੈਗਾ, ਫੋਲੋ ਕਰ ਲਿਆ ਕਰੋ ਇਹਨੂੰ ਛੇਤੀ ਛੇਤੀ। ਜ਼ਰੂਰੀ ਨਹੀਂ ਹੈਗਾ ਜਿਹੜਾ ਟਾਈਮ ਟੇਬਲ ਮੈਂ ਦਿੱਤਾ ਹੈ ਤੁਸੀਂ ਉਹੀ ਫੋਲੋ ਕਰਨਾ ਆ। ਉਹ ਉਨ ਐਵਰੇਜ ਸਟੂਡੈਂਟ ਲਈ ਆ ਜਿਹੜਾ ਛੇਤੀ ਛੇਤੀ ਇਹਨਾਂ ਨੂੰ ਨਿਬੇੜ ਸਕਦੇ ਨੇ, ਜਾਂ ਫਿਰ ਨਾਈਟ ਦੀ ਸ਼ਿਫਟ ਲਾਉਂਦੇ ਨੇ, ਨਾਈਟ ਨੂੰ ਹੀ ਪੜ੍ਹਦੇ ਨੇ, ਤਾਂ ਉਹ ਨਾਈਟ ਨੂੰ ਨਿਬੇੜਿਆ ਕਰੋ। ਦੋ ਦੋ ਘੰਟੇ ਸ਼ਿਫਟ ਲਾਇਆ ਕਰੋ। ਦੋ ਘੰਟੇ ਬੈਠੇ, ਫਿਰ ਇੱਕ ਘੰਟੇ ਦਾ ਰੈਸਟ, ਦੋ ਘੰਟੇ ਬੈਠੇ, ਫਿਰ ਇੱਕ ਘੰਟੇ ਛੱਡ ਦਿਓ, ਫਿਰ ਦੋ ਘੰਟੇ ਪੜ੍ਹੇ, ਫਿਰ ਇੱਕ ਘੰਟੇ ਛੱਡ ਦਿਓ, ਕੰਮ ਕੁੰਮ ਕਰ ਲਓ ਕੁਛ ਆਪਣਾ, ਹੈ ਨਾ, ਇੱਧਰ ਉੱਧਰ ਘੁੰਮ ਲਓ, ਠੀਕ ਹੈ। ਇੱਦਾਂ ਆਪਣਾ ਐਡਜਸਟ ਕਰੋ ਆਪਣੇ ਹਿਸਾਬ ਨਾਲ। ਜਿਸ ਟਾਈਮ ਤੁਹਾਡਾ ਜਿਹੜਾ ਦਿਮਾਗ ਉਹ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਹੈ, ਯਾਦ ਕਰਦਾ ਹੈ, ਜਾਂ ਫਿਰ ਮੈਥ ਕਰਨ ਨੂੰ ਦਿਲ ਕਰਦਾ ਆ, ਉਸ ਟਾਈਮ ਪੜ੍ਹਿਆ ਕਰੋ, ਬਟ ਆਪਣਾ ਟਾਰਗੇਟ ਕੰਪਲੀਟ ਕਰਿਆ ਕਰੋ, ਠੀਕ ਹੈ ਜੀ। ਆਲ ਦਾ ਬੈਸਟ। ਆਪਣਾ ਟਾਰਗੇਟ ਕੱਲ੍ਹ ਨੂੰ ਬਹੁਤ ਵਧੀਆ ਤਰੀਕੇ ਨਾਲ ਕੰਪਲੀਟ ਕਰਿਓ।